ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਮੇਰੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ। ਮੌਸਮ ਦੀ ਜਾਣਕਾਰੀ ਬਾਰਾਂ, ਤੇਰਾਂ ਅਤੇ ਚੌਦਾਂ ਸਤੰਬਰ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਲਗਾਤਾਰ ਅਫਵਾਹਾਂ ਉੱਡ ਰਹੀਆਂ ਨੇ ਕਿ ਦੁਬਾਰਾ ਤੋਂ ਹੜ੍ਹ ਪੰਜਾਬ ਦੇ ਵਿੱਚ ਆ ਸਕਦੇ ਨੇ, ਭਾਰੀ ਮੀਂਹ ਦੀ ਉਮੀਦ ਹੈ ਤੇ ਸਾਡੇ ਕਾਫੀ ਰਿਸਪੋਂਸੀਬਲ ਬੰਦੇ ਵੀ ਇਹ ਗੱਲਾਂ ਕਰ ਰਹੇ ਨੇ ਕਿ ਦੁਬਾਰਾ ਤੋਂ ਹੜ੍ਹ ਪੰਜਾਬ ਦੇ ਵਿੱਚ ਆ ਸਕਦਾ ਹੈ, ਸਤਰਕ ਰਹੋ, ਇਹ ਹਾਲਾਤ ਨੇ, ਉਹ ਹਾਲਾਤ ਨੇ। ਪਰ ਕਲੈਰਿਟੀ ਦੇਣਾ ਚਾਹੁੰਦੇ ਆ ਕਿ ਅਜਿਹੇ ਕੋਈ ਵੀ ਖਤਰਨਾਕ ਹਾਲਾਤ ਤਾਜ਼ਾ ਸੈਟਲਾਈਟ ਇਮੇਜ ਤੋਂ ਦਿਖਾਈ ਨਹੀਂ ਦੇ ਰਹੇ। ਜਿੰਨੀ ਕੁ ਸਾਡੀ ਸਟੱਡੀ ਹੈ, ਜਿੰਨਾ ਕੁ ਮੈਂ ਐਕਸਪੀਰੀਅੰਸ ਕਰ ਚੁੱਕਿਆ ਵੈਦਰ ਦੀ ਰਿਪੋਰਟ ਨੂੰ, ਉੱਥੋਂ ਤੱਕ ਕੋਈ ਵੱਡੀ ਹਲਚਲ ਹੁੰਦੀ ਦਿਖਾਈ ਨਹੀਂ ਦੇ ਰਹੀ। ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਲਗਾਤਾਰ ਪੱਛਮੀ ਹਵਾਵਾਂ ਚੱਲਣ ਦੇ ਸਦਕੇ ਪੰਜਾਬ ਦਾ ਮੌਸਮ ਸਾਫ਼ ਹੋ ਚੁੱਕਿਆ ਜੀ। ਤਾਜ਼ਾ ਸੈਟਲਾਈਟ ਇਮੇਜ ਤੋਂ ਸਾਫ਼ ਦਿਖਾਈ ਦੇ ਰਿਹਾ ਕੋਈ ਬੱਦਲਵਾਈ ਸਿਸਟਮ ਫਿਲਹਾਲ ਪੰਜਾਬ ਦੇ ਉੱਪਰ ਨਹੀਂ ਹੈ। ਜਿਹੜੇ ਵੀ ਸਿਸਟਮ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਇਸ ਬੈਲਟ ਦੇ ਵਿੱਚ ਫਿਲਹਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਪੰਜਾਬ ਤੋਂ ਕਾਫੀ ਜ਼ਿਆਦਾ ਦੂਰ ਐਕਟੀਵੇਟ ਨੇ। ਫਿਲਹਾਲ ਤਗੜੀ ਕਾਰਵਾਈ ਕੋਈ ਵੀ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਹਿੱਸੇ ਤੋਂ ਬਿਲੋਂਗ ਕਰਦੇ ਹੋ ਜੀ। ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਮੌਸਮ ਦੇ ਹਾਲਾਤ ਜ਼ਰੂਰ ਲਿਖਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਅਤੇ ਚੈਨਲ ਤੇ ਨਵੇਂ ਹੋ ਤਾਂ YouTube Wale Farmer ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਹੁਣ ਆਪਾਂ ਤੁਹਾਨੂੰ ਦਿਨਾਂ ਦੇ ਹਿਸਾਬ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਕਿ ਬਾਰਾਂ ਸਤੰਬਰ ਦੀ ਅਗਰ ਗੱਲ ਕਰੀਏ ਤਾਂ ਪਠਾਨਕੋਟ ਵਿੱਚ ਹਲਕੀ ਦਰਮਿਆਨੀ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਬਾਕੀ ਪੰਜਾਬ ਦੇ ਨਾਲੋਂ ਜ਼ਿਆਦਾ, ਕਿਉਂਕਿ ਹਿਮਾਚਲ ਦੇ ਮੌਸਮ ਦਾ ਅਸਰ ਇਸ ਦੇ ਉੱਪਰ ਬਹੁਤ ਜ਼ਿਆਦਾ ਹੁੰਦਾ ਹੈ। ਤੇ ਬਾਕੀ ਅਗਰ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਤੁਸੀਂ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਾਕੀ ਪੰਜਾਬ ਦੇ ਨਾਲੋਂ ਥੋੜ੍ਹੇ ਜਿਹੇ ਬੂੰਦਾਬਾਂਦੀ ਵਾਲੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੇ ਅਫਵਾਹਾਂ ਉੱਡਣ ਪਿੱਛੇ ਵੀ ਮੇਨ ਕਾਰਨ ਇਹੀ ਹੈ ਕੋਈ ਇਹਨਾਂ ਇਲਾਕਿਆਂ ਵਿੱਚ ਲਗਾਤਾਰ ਬੂੰਦਾਬਾਂਦੀ ਦੀ ਉਮੀਦ ਕੀਤੀ ਜਾ ਰਹੀ ਹੈ ਤੇ ਸਾਡੇ ਸਾਰੇ ਡੈਮ ਜਿਹੜੇ ਨੇ ਉਹ ਇਹਨਾਂ ਇਲਾਕਿਆਂ ਤੋਂ ਹੀ ਓਪਰੇਟ ਹੁੰਦੇ ਨੇ। ਖਾਸ ਤੌਰ 'ਤੇ ਅਗਰ ਆਪਾਂ ਰਣਜੀਤ ਸਾਗਰ ਡੈਮ ਦੀ ਗੱਲ ਕਰ ਲਈਏ, ਪੌਂਗ ਡੈਮ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਭਾਖੜਾ ਡੈਮ ਦੀ ਗੱਲ ਕਰ ਲਈਏ ਤੇ ਘੱਗਰ ਵੀ ਇਸੇ ਇਲਾਕੇ 'ਚੋਂ ਨਿਕਲਦੀ ਹੈ। ਪਰ ਹੁਣ ਉਹ ਹਾਲਾਤ ਨਹੀਂ ਹਨ ਕਿ ਲਗਾਤਾਰ ਇੰਨਾ ਜ਼ਿਆਦਾ ਪਾਣੀ ਆ ਜਾਵੇ ਕਿ ਡੈਮਾਂ ਦਾ ਇਨਫਲੋ ਵੱਧ ਜਾਵੇ, ਆਊਟਫਲੋ ਵੱਧ ਜਾਵੇ। ਅਜਿਹੇ ਹਾਲਾਤ ਨਹੀਂ ਬਣਨਗੇ। ਇਹਨਾਂ ਇਲਾਕੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ। ਤਾਪਮਾਨ ਵੀ ਜਿਹੜੇ ਨੇ ਉਹ ਤੀਹ ਇਕੱਤੀ ਡਿਗਰੀ ਤੱਕ ਬਣ ਸਕਦੇ ਨੇ। ਬਾਕੀ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਇਹਨਾਂ ਵਿੱਚ ਜਿਹੜਾ ਮੌਸਮ ਹੈ ਉਹ ਖੁਸ਼ਕ ਬਣਿਆ ਰਹੇਗਾ। ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ, ਬੱਦਲਵਾਈ ਆਉਂਦੀ ਜਾਂਦੀ ਦਿਖਾਈ ਦੇ ਸਕਦੀ ਹੈ। ਕੋਈ ਤਕੜੀ ਕਾਰਵਾਈ ਫਿਲਹਾਲ ਹੁੰਦੀ ਦਿਖਾਈ ਨਹੀਂ ਦੇ ਰਹੀ, ਜਿਹਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਜਿਹੜੇ ਹਾਲਾਤ ਨੇ ਉਹ ਅੰਡਰ ਕੰਟਰੋਲ ਬਹੁਤ ਹੱਦ ਤੱਕ ਦਿਖਾਈ ਦੇ ਸਕਦੇ ਨੇ। ਇਸ ਤੋਂ ਇਲਾਵਾ ਅਗਰ ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਬਾਰਾਂ ਤੋਂ ਬਾਅਦ ਤੇਰਾਂ ਅਤੇ ਚੌਦਾਂ ਤਰੀਕ ਲਗਭਗ ਸੇਮ ਹਾਲਾਤ ਨੇ। ਦੇਖ ਸਕਦੇ ਹੋ ਕਿ ਇਹਨਾਂ ਇਲਾਕਿਆਂ ਵਿੱਚ ਹੀ ਬੱਦਲਵਾਈ ਫੇਰ ਤੋਂ ਬਣ ਰਹੀ ਹੈ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪਠਾਨਕੋਟ ਦੇ ਵਿੱਚ ਥੋੜ੍ਹਾ ਜਿਹਾ ਤਗੜਾ ਸਿਸਟਮ ਆ ਸਕਦਾ ਜੀ। ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਇਲਾਕਿਆਂ ਵਿੱਚ ਤੇਰਾਂ ਅਤੇ ਚੌਦਾਂ ਤਰੀਕ ਨੂੰ ਲਗਾਤਾਰ ਹਲਕੀ ਦਰਮਿਆਨੀ ਵੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਆ ਸਕਦੀ ਹੈ, ਜੋ ਕਿ ਬਹੁਤ ਮੀਡੀਅਮ ਲੈਵਲ ਦੀ ਹੈ, ਤਗੜੀ ਕਾਰਵਾਈ ਕੋਈ ਨਹੀਂ ਹੈਗੀ ਜਿਹਨੂੰ ਆਪਾਂ ਕਹੀਏ ਕਿ ਬਹੁਤ ਤਗੜੀ ਕਾਰਵਾਈ ਹੋਵੇ, ਅਜਿਹੇ ਹਾਲਾਤ ਨਾ ਮਾਤਰ ਦੇ ਬਰਾਬਰ ਨੇ। ਬਾਕੀ ਅੰਮ੍ਰਿਤਸਰ, ਤਰਨਤਾਰਨ ਇਹਨਾਂ ਵਿੱਚ ਕੋਈ ਤਗੜੀ ਮੀਂਹ ਦੀ ਉਮੀਦ ਨਹੀਂ ਹੈ, ਨਾ ਹੀ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਬਰਨਾਲਾ, ਮਾਨਸਾ, ਲੁਧਿਆਣਾ, ਸੰਗਰੂਰ ਅਤੇ ਜਲੰਧਰ, ਕਪੂਰਥਲਾ ਕੋਈ ਤਗੜੀ ਕਾਰਵਾਈ ਨਹੀਂ ਹੈ। ਹਲਕੀ ਦਰਮਿਆਨੀ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਜ਼ਰੂਰ ਹੋ ਸਕਦੀ ਹੈ। ਪੱਛਮੀ ਹਵਾ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਧੁੱਪ ਕੜਾਕੇ ਦੀ ਪਵੇਗੀ, ਖੁਸ਼ਕੀ ਹਵਾ ਦੇ ਵਿੱਚ ਰਵੇਗੀ, ਨਮੀ ਨਾ ਮਾਤਰ ਦੇ ਬਰਾਬਰ ਹੈ, ਜਿਸ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।